ਦੀਨ ਬਿਸਾਰਿਓ ਰੇ ਦੀਵਾਨੇ, ਦੀਨ ਬਿਸਾਰਿਓ ਰੇ। ਦੀਨ ਦਾ ਮਤਲਬ ਹੈ ਧਰਮ। ਕਹਿੰਦੇ ਤੂੰ ਸੱਚੇ ਧਰਮ ਨੂੰ ਤੇ ਭੁਲਾ ਦਿੱਤਾ, ਤੇ ਕਰ ਪਤਾ ਕੀ ਰਿਹਾ? ਧਰਮ ਨੂੰ ਭੁਲਾ ਕੇ ਤੇਰਾ ਅੱਜ ਟਾਰਗੇਟ ਕੀ ਬਣਿਆ ਹੋਇਆ? ਦੀਨ ਬਿਸਾਰਿਓ ਰੇ ਦੀਵਾਨੇ, ਦੀਨ ਬਿਸਾਰਿਓ ਰੇ, ਪੇਟ ਭਰਿਓ ਪਸ਼ੂਆਂ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਪੇਟ ਭਰ ਰਹੇ ਆ, ਪਸ਼ੂਆਂ ਵਾਂਗੂ ਸੁੱਤਾ ਪਿਆ, ਮਾਇਆ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਨਾ ਬੰਦਾ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ। ਬੰਦਾ ਸੁੱਤਾ ਪਿਆ ਆਪਣੇ ਪੇਟ ਵਾਲੇ ਪਾਸੇ ਨੂੰ। ਹੁਣ ਇੱਕ ਬੇਨਤੀ ਹੋਰ ਕਰਾਂ, ਕਈ ਵਾਰੀ ਆ ਜਿਹੜਾ ਸਰੀਰ ਨਾਲ ਲੱਗਾ ਹੋਇਆ ਪੇਟ ਹੈ ਨਾ, ਇਹ ਤੇ ਭਰ ਜਾਂਦਾ ਜੇ, ਨੀਅਤ ਦਾ ਪੇਟ ਬਹੁਤੀ ਵਾਰੀ ਨਹੀਂ ਭਰਦਾ। ਸਰੀਰ ਵਾਲਾ ਪੇਟ ਭਰ ਗਿਆ। ਆ ਵਿਆਹਾਂ ਸ਼ਾਦੀਆਂ ਤੇ ਆਪਾਂ ਵੇਖਦੇ ਹੀ ਆ, ਕਿੰਨੇ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ, ਕਿੰਨਾ ਕੁਝ ਹੁੰਦਾ। ਬੰਦਾ ਆਉਂਦਾ, ਕਹਿੰਦਾ 1000 ਸ਼ਗਨ ਪਾਇਆ ਹੁਣ ਤੇ ਘੱਟੋ ਘੱਟ 700-800 ਦਾ ਤੇ ਖਾ ਕੇ ਜਾਵਾਂ ਨਾ। ਫਿਰ ਥੋੜ੍ਹਾ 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 ਸਾਰਾ ਖਾਣ ਦੇ ਚੱਕਰ 'ਚ ਹੋ ਜਾਂਦਾ ਤੇ ਘਰ ਜਾ ਕੇ ਕਈ ਵਾਰੀ ਡਾਕਟਰ ਨੂੰ ਸੱਦਣਾ ਪੈਂਦਾ। ਫਿਰ ਪ੍ਰੋਬਲਮ ਹੋ ਗਈ ਨਾ ਵੀ ਵੱਧ ਖਾਧਾ ਗਿਆ ਹੁਣ, ਵੀ ਢਿੱਡ ਤੇ ਭਰ ਗਿਆ ਸੀ ਪਰ ਨੀਅਤ ਨਹੀਂ ਸੀ ਭਰੀ। ਹੋਰ, ਹੋਰ, ਹੋਰ। ਸੋ ਗੁਰੂ ਸਾਹਿਬ ਜੋ ਸਮਝਾ ਰਹੇ ਨੇ, ਕਹਿੰਦੇ ਵੇਖੋ ਹਾਲਾਤ ਕੀ ਬਣ ਰਹੇ ਨੇ। ਵਲਵੰਚ ਕਰ ਉਦਰ ਭਰੈ ਮੂਰਖ ਗਾਵਾਰਾ। ਪਰ ਇਹ ਇਸ ਗੱਲ ਨੂੰ ਭੁੱਲ ਗਿਆ, ਠੱਗੀਆਂ ਫਰੇਬ ਮਾਰਨ ਵਾਲਾ ਮਨੁੱਖ, ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ। ਇਸ ਨੂੰ ਭੁੱਲਾ ਬੈਠਾ। ਇਹ ਸੋਚਦਾ ਮੈਂ ਠੱਗੀ ਮਾਰਾਂਗਾ ਤੇ ਤਾਂ ਮੇਰੇ ਕੋਲ ਆਏਗਾ। ਇਹੀ ਸੋਚਦਾ ਨਾ ਬੰਦਾ। ਭਾਵੇਂ ਸਮਾਜ ਧਰਮ ਦੀ ਦੁਨੀਆ 'ਚ ਵੀ ਬੰਦਾ ਇਹੀ ਸੋਚ ਰਿਹਾ। ਮੇਰੇ ਵਰਗਾ ਪ੍ਰਚਾਰਕ ਸਟੇਜ ਤੇ ਬਹਿ ਕੇ ਸੋਚਦਾ, ਜੇ ਮੈਂ ਮਿੱਠੀਆਂ ਮਿੱਠੀਆਂ ਕਹਾਣੀਆਂ ਨਾ ਸੁਣਾਈਆਂ ਤੇ ਗੱਲ ਬਣਨੀ ਨਹੀਂ, ਸੰਗਤ ਨੇ ਮਾਇਆ ਨਹੀਂ ਦੇਣੀ। ਇਸ ਕਰਕੇ ਮਿੱਠੀਆਂ ਮਿੱਠੀਆਂ ਕਹਾਣੀਆਂ ਸੁਣਾਓ, ਲੋਕਾਂ ਨੂੰ ਗੁੰਮਰਾਹ ਕਰੋ, ਬਹੁਤ ਮਾਇਆ ਆਉਂਦੀ ਹੈ ਫਿਰ। ਮੇਰੇ ਵਰਗਾ ਬੰਦਾ ਸਟੇਜ ਤੇ ਬੈਠਾ ਇਹੀ ਸੋਚ ਰਿਹਾ। ਪਰ ਮੈਂ ਇਹ ਕਹਿਣਾ ਹੁੰਨਾ ਆਪਣੇ ਉਹਨਾਂ ਭਰਾਵਾਂ ਨੂੰ ਕਿ ਲੋਕਾਂ ਵੱਲ ਨਾ ਵੇਖਿਆ ਕਰੋ, ਲੋਕੀ ਤੁਹਾਨੂੰ ਕੀ ਦਿੰਦੇ ਨੇ ਤੇ ਕੀ ਨਹੀਂ ਦਿੰਦੇ। ਰੱਬ ਦੇ ਅਨੁਸਾਰ ਤੁਰੀ ਚੱਲੋ, ਰੱਬ ਦੀਆਂ ਬਾਤਾਂ ਪਾਈ ਚੱਲੋ, ਗੁਰੂ ਦੀ ਵਿਚਾਰ, ਸੱਚੀ ਸੁੱਚੀ ਵਿਚਾਰ ਜਿਹੜੀ ਹੈ, ਉਹ ਅੰਦਰੋਂ ਸੱਚੇ ਹੋ ਕੇ ਸਟੇਜ ਤੇ ਬਹਿ ਕੇ ਸੁਣਾਈ ਚੱਲੋ। ਦੇਣ ਵਾਲਾ ਮਾਲਕ ਬੈਠਾ। ਦੇਣ ਵਾਲੇ ਲੋਕ ਨਹੀਂ ਹੁੰਦੇ, ਦੇਣ ਵਾਲਾ ਮਾਲਕ ਹੁੰਦਾ। ਹਾਂ, ਵਰਤਣਾ ਉਹਨੇ ਲੋਕਾਂ ਦੇ ਵਿੱਚ ਹੀ ਹੈ, ਵਰਤਣਾ ਉਹਨੇ ਸੰਗਤ ਦੇ ਵਿੱਚ ਹੀ ਹੈ, ਸੰਗਤ ਦੇ ਵਿੱਚ ਵਰਤ ਕੇ ਉਸਨੇ ਦੇਣਾ, ਪਰ ਦੇਣ ਵਾਲਾ ਤੇ ਉਹੀ ਹੈ ਨਾ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਤੇ ਜਦੋਂ ਬੰਦਾ ਨੋਟਾਂ ਦੇ ਵੱਲ ਵੇਖ ਕੇ ਬੋਲਣਾ ਸ਼ੁਰੂ ਕਰ ਦੇਵੇ ਨਾ, ਸਮਝ ਲਓ ਵਲਵੰਚ ਕਰ ਉਦਰ ਭਰੈ ਵਾਲੀ ਗੱਲ ਹੋ ਗਈ ਹੁਣ ਫਿਰ। ਇਹ ਤਾਂ ਨੋਟਾਂ ਵੱਲ ਵੇਖ ਵੇਖ ਕੇ ਬੋਲਦਾ, ਕਿੰਨੇ ਕੁ ਆਏ ਨੇ, ਥੋੜ੍ਹੀ ਹੋਰ ਮਿੱਠੀ ਕਹਾਣੀ ਸੁਣਾ ਦਿਆਂ, ਵੱਧ ਆ ਜਾਊਗਾ। ਤੇ ਸੱਚ ਕਰਕੇ ਜਾਣੇ, ਉਹ ਬੰਦਾ ਕਦੀ ਸੱਚ ਨਹੀਂ ਜੇ ਬੋਲ ਸਕਦਾ ਜਿਹੜਾ ਨੋਟਾਂ ਦੇ ਵੱਲ ਵੇਖ ਕੇ ਬੋਲਦਾ ਹੋਵੇ।
ਉਹ ਸੰਗਤ ਨੂੰ ਵੀ ਗੁੰਮਰਾਹ ਕਰੇਗਾ। ਠੀਕ ਹੈ, ਅਸੀਂ ਖੁਸ਼ ਹੋ ਜਾਵਾਂਗੇ, ਅਸੀਂ ਕਹਾਂਗੇ ਭਾਈ ਸਾਹਿਬ ਆਏ ਸੀ, ਗੱਲਾਂ ਬੜੀਆਂ ਮਿੱਠੀਆਂ ਮਿੱਠੀਆਂ ਕਰਦੇ ਸੀ, ਤੇ ਸਾਡੇ ਬਾਰੇ ਕਈ ਕਹਿੰਦੇ ਬੜਾ ਕੌੜਾ ਬੋਲਦਾ ਜੀ। ਪਰ ਸੱਚਾਈ ਜੋ ਹੈ, ਸੱਚ ਕਰਕੇ ਜਾਣਿਓ, ਕਈ ਵਾਰੀ ਲੱਗਦੀ ਕੌੜੀ ਹੁੰਦੀ ਹੈ, ਪਰ ਸੱਚਾਈ ਤਾਂ ਸੱਚਾਈ ਹੈ ਨਾ। ਵੈਸੇ ਸੱਚ ਕੌੜਾ ਨਹੀਂ ਹੁੰਦਾ, ਸੱਚ ਬੜਾ ਮਿੱਠਾ ਹੈ। ਸੱਚ ਹੁੰਦਾ ਬੜਾ ਮਿੱਠਾ ਹੈ। ਪਰ ਵੇਖੋ, ਜਦੋਂ ਬੰਦੇ ਨੂੰ ਬੁਖਾਰ ਚੜ੍ਹਦਾ ਹੈ, ਆਪਾਂ ਆਮ ਪਰਿਵਾਰਾਂ 'ਚ ਵੇਖਦੇ ਹਾਂ, ਬੰਦੇ ਨੂੰ ਬੁਖਾਰ ਚੜ੍ਹਿਆ ਹੋਵੇ, ਭਾਵੇਂ ਉਹਨੂੰ ਪਾਣੀ ਦੇ ਦਿਓ, ਭਾਵੇਂ ਉਹਨੂੰ ਪ੍ਰਸ਼ਾਦਾ ਦੇ ਦਿਓ, ਦਾਲ ਦੇ ਦਿਓ, ਸਬਜ਼ੀ ਦੇ ਦਿਓ, ਇੱਥੋਂ ਤੱਕ ਕੋਈ ਮਿੱਠਾ ਪਦਾਰਥ ਵੀ ਦੇ ਦਿਓ, ਉਹ ਵੀ ਉਹਨੂੰ ਬੇਸਵਾਦਾ ਜਿਹਾ ਲੱਗਦਾ, ਕੌੜਾ ਜਿਹਾ ਲੱਗਦਾ, ਵਧੀਆ ਨਹੀਂ ਲੱਗਦਾ। ਕਿਉਂ? ਕਿਉਂਕਿ ਬੁਖਾਰ ਚੜ੍ਹਿਆ ਹੋਇਆ। ਉਹ ਜਿਨ੍ਹਾਂ ਨੂੰ ਮਨਮਤ ਦਾ ਬੁਖਾਰ ਚੜ੍ਹਿਆ ਹੁੰਦਾ ਨਾ, ਉਹਨਾਂ ਨੂੰ ਸੱਚ ਵੀ ਕੌੜਾ ਲੱਗਦਾ। ਮਨਮਤ ਦਾ ਬੁਖਾਰ ਚੜ੍ਹਿਆ ਹੋਇਆ। ਤੇ ਜਦੋਂ ਗੁਰੂ ਦੀ ਮੱਤ ਨੂੰ ਜ਼ਿੰਦਗੀ ਦੇ ਅੰਦਰ ਧਾਰਨ ਕਰਕੇ ਬੰਦੇ ਨੂੰ ਸੱਚ ਸੁਣਨਾ ਆ ਗਿਆ ਨਾ, ਜਦੋਂ ਸੱਚ ਇੰਨਾ ਮਿੱਠਾ ਲੱਗੇਗਾ, ਇੰਨਾ ਮਿੱਠਾ ਲੱਗੇਗਾ, ਫਿਰ ਉਹ ਆਪਣੀ ਜ਼ੁਬਾਨ ਤੋਂ ਕਹਿ ਦਿੰਦਾ ਵੀ ਇਹ ਤੇ ਅੰਮ੍ਰਿਤ ਵਰਗਾ ਮਿੱਠਾ ਹੈ। ਫਿਰ ਤਾਂਹੀਓ ਤੇ ਗੁਰੂ ਸਾਹਿਬ ਕਹਿੰਦੇ ਨੇ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਪਰ ਬੰਦੇ ਦਾ ਕੀ ਹਾਲ ਹੈ? ਅੰਮ੍ਰਿਤ ਕੌਰਾ, ਪੜ੍ਹੋ ਜੀ, ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਆ ਸਾਕਤ ਬੰਦੇ ਦਾ ਹਾਲ ਹੈ ਨਾ, ਇਹਨੂੰ ਅੰਮ੍ਰਿਤ ਕੌੜਾ ਲੱਗਦਾ ਹੈ, ਇਹਨੂੰ ਗੁਰੂ ਦੀਆਂ ਵਿਚਾਰਾਂ, ਸੱਚੀਆਂ ਤੇ ਖਰੀਆਂ ਵਿਚਾਰਾਂ ਕੌੜੀਆਂ ਲੱਗਦੀਆਂ ਨੇ, ਪਰ ਵਿਖਿਆ ਜਿਹੜੀ ਜ਼ਹਿਰ ਹੈ, ਝੂਠੀਆਂ ਕਹਾਣੀਆਂ, ਮਨ ਮੱਤਾਂ, ਜੋ ਕੂੜ ਸੁਣਾਇਆ ਜਾ ਰਿਹਾ, ਉਹ ਬੜਾ ਮਿੱਠਾ ਲੱਗਦਾ। ਤੇ ਸੱਚ ਕਰਕੇ ਜਾਣਿਓ, ਜਿਨ੍ਹਾਂ ਨੂੰ ਬਹੁਤਾ ਮਿੱਠਾ ਖਾਣ ਦੀ ਆਦਤ ਪੈ ਜਾਵੇ ਨਾ, ਸ਼ੂਗਰ ਹੋ ਜਾਂਦੀ ਜੇ। ਕਈਆਂ ਨੂੰ ਮਨਮਤ ਦੀ ਸ਼ੂਗਰ ਹੋਈ ਪਈ ਹੈ, ਹੁਣ ਕੀ ਕਰੀਏ? ਤੇ ਮਨਮਤ ਦੀ ਸ਼ੂਗਰ ਦਾ ਇਲਾਜ ਵੀ ਕੋਈ ਨਹੀਂ ਜੇ ਹੈਗਾ, ਕਿਉਂਕਿ ਮਨਮਤੀ ਬੰਦਾ ਤੇ ਗੁਰੂ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੁੰਦਾ। ਮਨਮਤੀ ਬੰਦਾ ਜਦੋਂ ਕਿਸੇ ਨੂੰ ਸ਼ੂਗਰ ਹੋਈ ਹੋਵੇ, ਡਾਕਟਰ ਦੇ ਕੋਲ ਜਾਵੇ, ਡਾਕਟਰ ਕਹਵੇ ਨਾ ਵੀ ਮਿੱਠਾ ਬੰਦ ਕਰ ਹੁਣ, ਕੰਮ ਖਰਾਬ ਹੋ ਜਾਏਗਾ, ਚਾਹ ਵੀ ਫਿੱਕੀ ਪੀਆ ਕਰ, ਬੰਦਾ ਪੂਰਾ ਧਿਆਨ ਦਿੰਦਾ ਜੇ। ਜਿੱਥੇ ਵੀ ਜਾਏਗਾ ਨਾ, ਜਿਹੜੇ ਮਰਜ਼ੀ ਆਂਢੀ ਗੁਆਂਢੀ, ਭਾਵੇਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਗਿਆ ਹੋਵੇ, ਉੱਥੇ ਵੀ ਜਾ ਕੇ ਕਹਿ ਦਿੰਦਾ, ਮੇਰੇ ਵਾਸਤੇ ਚਾਹ ਫਿੱਕੀ ਬਣਾਇਓ। ਸਰੀਰ ਦੀ ਕਿੰਨੀ ਕੇਅਰ ਕਰਦਾ ਜਦੋਂ ਪਤਾ ਲੱਗ ਜਾਵੇ। ਪਰ ਜੇ ਮੰਨ ਲਓ ਧਰਮ ਦੀ ਗੱਲ ਆ ਜਾਵੇ, ਇੱਥੇ ਤੇ ਮਨਮਤ ਦਾ ਮਿੱਠਾ ਹਰ ਥਾਂ ਤੋਂ ਖਾਈ ਜਾਂਦਾ ਬੰਦਾ। ਕਦੀ ਜਿਹੜੇ ਮਰਜ਼ੀ ਰਿਸ਼ਤੇਦਾਰ ਦੇ ਘਰ ਚੱਲ ਜਾਂਦਾ, ਜੇ ਉੱਥੋਂ ਕੋਈ ਮਨਮਤ ਮਿਲ ਗਈ, ਉਹਨੂੰ ਵੀ ਗ੍ਰਹਿਣ ਕਰ ਲਿਆ, ਦੂਜੀ ਜਗ੍ਹਾ ਤੋਂ ਵੀ ਮਿਲ ਗਈ। ਤੇ ਜਦੋਂ ਗੁਰਦੁਆਰੇ ਉਹ ਗੁਰੂ ਦੀ ਮੱਤ ਮਿਲਦੀ ਹੈ, ਉਹਨੂੰ ਕਹਿੰਦਾ ਯਾਰ ਇਹ ਤਾਂ ਕੰਮ ਬੜਾ ਔਖਾ ਹੈ, ਇਹ ਹਿਸਾਬ ਬਣਿਆ ਹੋਇਆ। ਤਾਂ ਗੁਰੂ ਸਾਹਿਬ ਕਹਿੰਦੇ, ਮੇਰਾ ਬੈਦ ਗੁਰੂ ਗੋਵਿੰਦਾ। ਇਹ ਗੁਰੂ ਵੀ ਤਾਂ ਇਲਾਜ ਕਰ ਰਿਹਾ, ਗੁਰੂ ਦਵਾਈ ਦਿੰਦਾ ਨਿੱਤ। ਠੀਕ ਹੈ, ਗੁਰੂ ਦੀ ਦਵਾਈ ਥੋੜ੍ਹੀ ਜਿਹੀ ਕੌੜੀ ਹੁੰਦੀ ਹੈ ਕਈ ਵਾਰੀ, ਕਈ ਵਾਰੀ ਲੱਗਦੀ ਹੈ, ਕਿਉਂਕਿ ਸਾਨੂੰ ਬੁਖਾਰ ਚੜ੍ਹੇ ਹੋਏ ਨੇ। ਪਰ ਸੱਚ ਕਰਕੇ ਜਾਣਿਓ, ਗੁਰੂ ਦੀ ਬਾਣੀ ਤਿੱਖੀ ਜ਼ਰੂਰ ਹੈ, ਪਰ ਰੁੱਖੀ ਨਹੀਂ ਹੈ। ਤਿੱਖੀ ਜ਼ਰੂਰ ਹੈ, ਇੰਜੈਕਸ਼ਨ ਤਿੱਖਾ ਹੀ ਹੁੰਦਾ, ਪਰ ਉਹ ਇੰਜੈਕਸ਼ਨ ਦੇ ਅੰਦਰ ਜਿਹੜੀ ਦਵਾਈ ਹੁੰਦੀ ਹੈ ਨਾ, ਉਹ ਬੰਦੇ ਦਾ ਇਲਾਜ ਕਰਦੀ ਹੈ ਜਦੋਂ ਇੰਜੈਕਸ਼ਨ ਲੱਗਦਾ ਹੈ। ਇੰਜੈਕਸ਼ਨ ਤਿੱਖਾ ਜ਼ਰੂਰ ਹੁੰਦਾ ਹੈ, ਪਰ ਉਹ ਇਲਾਜ ਕਰਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਦੀ ਬਾਣੀ ਇੰਜੈਕਸ਼ਨ ਵਰਗੀ ਤੇ ਹੋ ਸਕਦੀ ਹੈ, ਪਰ ਰੁੱਖੀ ਨਹੀਂ ਹੈ। ਤਿੱਖੀ ਤੇ ਹੈ, ਪਰ ਰੁੱਖੀ ਨਹੀਂ ਹੈ।
ਇਹ ਬੰਦੇ ਦੀ ਜ਼ਿੰਦਗੀ ਨੂੰ ਹਰਿਆ ਭਰਿਆ ਕਰ ਦਿੰਦੀ ਹੈ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਇਹ ਹਰਿਆ ਕਰ ਦਿੰਦੀ ਹੈ ਬਾਣੀ, ਪਰ ਇਸ ਚੀਜ਼ ਉੱਤੇ ਭਰੋਸਾ ਤੇ ਹੋਵੇ ਨਾ ਕਿ ਸਭ ਕੁਝ ਦੇ ਰਹੇ ਆ ਹਰ ਦੇਵਣਹਾਰਾ, ਕਿ ਸਭ ਕੁਝ ਦੇਣ ਵਾਲਾ ਉਹ ਮਾਲਕ ਹੈ, ਹੋਰ ਕਿਸੇ ਨੇ ਨਹੀਂ ਦੇਣਾ, ਇਹ ਕਿਸੇ ਬੰਦੇ ਨੇ ਨਹੀਂ ਦੇਣਾ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਬੰਦੇ ਦੇ ਹੱਥ ਵਸ ਕੁਝ ਨਹੀਂ ਹੈ, ਦੇਣ ਵਾਲਾ ਇੱਕ ਮਾਲਕ ਬੈਠਾ ਹੈ। ਤੇ ਉਹ ਦੱਦਾ ਦਾਤਾ ਏਕ ਹੈ, ਇੱਕ ਤੋਂ ਦੂਜਾ ਕੋਈ ਨਹੀਂ ਹੈਗਾ। ਉਹ ਸਭ ਕੁਝ ਦੇਣ ਵਾਲਾ ਉਹ ਮਾਲਕ ਹੈ। ਉਹਦੇ ਸਿਸਟਮ ਦੇ ਵਿੱਚ ਸਭ ਕੁਝ ਮਿਲ ਰਿਹਾ, ਉਹਦੇ ਨਿਯਮ ਸਿਸਟਮ 'ਚ ਮਿਲ ਰਿਹਾ। ਹਾਂ, ਇਹ ਗੱਲ ਹੈ ਵੀ ਉਹਦੇ ਸਿਸਟਮ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜੇ ਇਮਾਨਦਾਰੀ ਨਾਲ ਤੁਰਦੇ ਜਾਂਦੇ ਨੇ, ਗੁਰੂ ਦੀ ਮੱਤ ਨੂੰ ਫੋਲੋ ਕਰਦੇ ਜਾਂਦੇ ਨੇ, ਉਹਨਾਂ ਦੀ ਕਮਾਈ ਸੱਚੀ, ਤੇ ਉਹ ਜਦੋਂ ਰਾਤ ਨੂੰ ਸੌਂਦੇ ਨੇ ਬੜੀ ਚੈਨ ਦੀ ਨੀਂਦ ਸੌਂਦੇ ਨੇ। ਪਰ ਸੱਚ ਕਰਕੇ ਜਾਣਿਓ, ਉਹਦੇ ਸਿਸਟਮ ਦੇ ਵਿੱਚ ਰਹਿੰਦਿਆਂ ਜਿਨ੍ਹਾਂ ਲੋਕਾਂ ਨੂੰ ਆਪਣੀ ਮਨਮਰਜ਼ੀ ਕਰਕੇ ਠੱਗੀਆਂ ਮਾਰਨ ਦੀ ਆਦਤ ਪੈ ਗਈ ਨਾ, ਪੈਸਾ ਉਹਨਾਂ ਕੋਲ ਵੀ ਬਹੁਤ ਹੈ, ਹੋ ਸਕਦਾ ਇਮਾਨਦਾਰ ਬੰਦੇ ਨਾਲੋਂ ਵੀ ਜ਼ਿਆਦਾ ਹੋਵੇ, ਪਰ ਰਾਤ ਨੂੰ ਉਹਨਾਂ ਨੂੰ ਚੈਨ ਦੀ ਨੀਂਦ ਨਹੀਂ ਜੇ ਆਉਂਦੀ। ਰਾਤ ਨੂੰ ਚੈਨ ਦੀ ਨੀਂਦ ਨਹੀਂ ਆਉਂਦੀ, ਪਲਟੀਆਂ ਮਾਰਦੇ ਨੇ, ਦੁਖੀ ਹੁੰਦੇ ਨੇ। ਕਿਉਂ? ਕਿਉਂਕਿ ਅਜੇ ਤੱਕ ਭਰੋਸਾ ਹੀ ਨਹੀਂ ਸੀ ਬੱਝਾ। ਸਭ ਕੁਝ ਦੇ ਰਹੇ ਆ ਹਰ ਦੇਵਣਹਾਰਾ, ਸਭ ਕੁਝ ਦੇਣ ਵਾਲਾ ਉਹ ਮਾਲਕ ਹੈ। ਤੇ ਗੁਰੂ ਨੇ ਇਹ ਨਹੀਂ ਕਿਹਾ ਵੀ ਸਭ ਕੁਝ ਦੇਣ ਵਾਲਾ ਜੇ ਮਾਲਕ ਹੈ ਤੇ ਤੁਸੀਂ ਹੁਣ ਬਸ ਆਪਣੇ ਘਰੇ ਬੈਠਿਆ ਕਰੋ ਰੋਜ਼ਾਨਾ ਸੋਫੇ ਦੇ ਉੱਤੇ ਤੇ ਆਪੇ ਮਾਲਕ ਦੇਈ ਜਾਊਗਾ। ਨਹੀਂ, ਉਦਮ ਤਾਂ ਕਰਨਾ ਹੈ, ਦੇਣ ਵਾਲਾ ਮਾਲਕ ਹੈ, ਪਰ ਉਹੀ ਮਾਲਕ ਮੈਨੂੰ ਇਹ ਸਿਖਾ ਰਿਹਾ, ਉਦਮ ਕਰੇਂਦਿਆਂ ਜੀਉ ਤੂੰ, ਕਮਾਉਂਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਹੀ ਮਾਲਕ ਮੈਨੂੰ ਇਹ ਸਿਖਾ ਰਿਹਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹੀ ਮਾਲਕ ਮੈਨੂੰ ਸਿਖਾ ਰਿਹਾ ਧਰਮ ਦੀ ਕਿਰਤ ਕਰ, ਆਪਣੀ ਵੱਲੋਂ ਉਦਮ ਕਰਨਾ ਹੈ, ਆਪਣੀ ਵੱਲੋਂ ਸੱਚਾ ਉਦਮ ਕਰੋ, ਸੱਚ ਵਾਲੇ ਪਾਸੇ ਨੂੰ ਤੁਰਨ ਦਾ ਯਤਨ ਕਰੀਏ, ਬਾਕੀ ਮਾਲਕ ਉੱਤੇ ਛੱਡ ਦਈਏ। ਦੇਣ ਵਾਲਾ ਮਾਲਕ ਬੈਠਾ ਹੈ, ਸਭ ਕੁਝ ਦੇ ਰਿਹਾ, ਉਹ ਦੇਣ ਵਾਲਾ ਬੈਠਾ ਹੈ, ਹਰ ਦੇਵਨ ਹਾਰਾ। ਪਾਤਸ਼ਾਹ ਜੀ।